ਹਾਂਜੀ ਸਰ, ਜੋ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਉਹਦੇ ਸਬੰਧ 'ਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਪਹਿਲਾਂ ਤਾਂ ਜਿੰਨੇ ਵੀ ਲਾਈਵ ਦੇਖ ਰਹੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਿਆਰੀਆਂ ਜੀ ਆਪਣੇ ਆਲਮੋਸਟ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਆ। ਗਰਾਊਂਡ ਵੀ ਬਣ ਚੁੱਕੀ ਆ, ਸਟੇਜ ਵੀ ਲੱਗ ਚੁੱਕੇ ਆ ਤੇ ਤਿਆਰੀਆਂ ਮੁਕੰਮਲ ਆ ਜੀ ਪੂਰੀਆਂ। ਤੇ ਹੁਣ ਆਪਾਂ ਅਪੀਲ ਕਰਾਂਗੇ ਆਪਣੇ ਜਿੰਨੇ ਵੀ ਲੋਕਲ ਹੈਗੇ ਆ ਲੋਕੀ, ਆਪਣੇ ਪਬਲਿਕ ਆ, ਦਰਸ਼ਕ ਆ, ਵੀ ਸਾਰੇ ਹੁੰਮ ਹੁਮਾ ਕੇ ਆਉਣ ਤੇ ਆ ਕੇ ਆਪਣੇ ਮੇਲੇ ਦੀ ਰੌਣਕ ਨੂੰ ਵਧਾਉਣ ਜੀ।
ਸਰ, ਇਹ ਕਿੰਨਵਾਂ ਕਬੱਡੀ ਕੈਂਪ ਹੈ?
ਇਹ ਜਿਹੜਾ ਕਬੱਡੀ ਕੱਪ ਪਹਿਲਾ ਜੀ ਆਪਣਾ ਜਿਹੜਾ ਸਟੇਡੀਅਮ ਦੇ ਵਿੱਚ ਹੈਗਾ ਆ। ਵੈਸੇ ਅਸੀਂ ਪਹਿਲੋਂ ਕਰਾਉਂਦੇ ਰਹੇ ਹਾਂ ਆਪਣੇ ਪੰਨੀ ਕੜਾਈ ਪਿੰਡ ਆ ਨਾਲ ਹੀ ਪੰਜ ਕਿਲੋਮੀਟਰ ਤੇ, ਉੱਥੇ ਕਰਾਉਂਦੇ ਰਹੇ ਹਾਂ, ਪਹਿਲੋਂ ਚਾਰ ਪੰਜ ਸਾਲ ਕਰਾਇਆ ਆ।
ਇਹਨਾਂ ਦੀ ਕੀ ਵਿਸ਼ੇਸ਼ਤਾਵਾਂ ਨੇ ਤੇ ਕੀ ਕੀ ਇਹਨਾਂ ਦਾ ਮਤਲਬ ਜਿਹੜੇ ਨਾਮ ਰੱਖੇ ਗਏ ਨੇ ਜੋ?
ਜਿਹੜੇ ਨਾਮ ਆ ਜੀ, ਉਹ ਪਹਿਲਾ ਨਾਮ ਹੈਗਾ ਆ ਆਪਣੇ ਡੇਢ ਲੱਖ ਹੈ ਮੁੰਡਿਆਂ ਦਾ ਤੇ ਸੈਕਿੰਡ ਹੈਗਾ ਆ ਲੱਖ, ਤੇ ਜਿਹੜੇ ਸੈਮੀਫਾਈਨਲ 'ਚ ਟੀਮਾਂ ਹਾਰ ਜਾਂਦੀਆਂ ਆ ਉਹਨਾਂ ਨੂੰ ਪਝੱਤਰ ਪਝੱਤਰ ਹਜ਼ਾਰ ਆ, ਤੇ ਜਿਹੜੇ ਪਹਿਲਾ ਮੈਚ ਹਾਰ ਜਾਂਦੇ ਆ ਉਹਨਾਂ ਨੂੰ ਸੱਠ ਸੱਠ ਹਜ਼ਾਰ ਹੈਗਾ ਆ।
ਕੁੱਲ ਕਿੰਨੀਆਂ ਟੀਮਾਂ ਨੇ?
ਇਹ ਛੇ ਟੀਮਾਂ ਜੀ ਮੁੰਡਿਆਂ ਦੀਆਂ ਆ ਤੇ ਚਾਰ ਆਪਣੇ ਲੜਕੀਆਂ ਦੀਆਂ ਟੀਮਾਂ ਆ। ਤੇ ਲੜਕੀਆਂ ਦਾ ਜਿਹੜਾ ਹੈਗਾ ਆ ਉਹ ਇਕਤਾਲੀ ਹਜ਼ਾਰ ਪਹਿਲਾ ਪ੍ਰਾਈਜ਼ ਆ, ਇਕੱਤੀ ਹਜ਼ਾਰ ਦੂਜਾ ਆ, ਤੇ ਪਾਰਟੀਸਪੇਟ ਹੈਗਾ ਉਹਨਾਂ ਦਾ ਜੀ ਵੀਹ ਵੀਹ ਹਜ਼ਾਰ।
ਸਾਰੇ ਲੋਕਲ ਬੇਸ ਤੇ ਤੋਂ ਬਾਹਰ ਸ਼ਹਿਰਾਂ 'ਚ ਵੀ?
ਤੇ ਪਲੇਅਰ ਜਿਹੜੇ ਜੀ?
ਹਾਂਜੀ।
ਪਲੇਅਰ ਸਾਰੇ ਆਪਣੇ ਪੰਜਾਬ ਦੇ ਹੈਗੇ ਆ ਜੀ, ਜਿੰਨੇ ਹੈਗੇ ਇੰਟਰਨੈਸ਼ਨਲ ਪਲੇਅਰ ਹੈਗੇ ਆ। ਤੇ ਆ ਰਹੇ ਆ ਵਿੱਚ ਸ਼੍ਰੋਮਣੀ ਕਮੇਟੀ ਦੀ ਟੀਮ ਇੱਕ ਆਪਣੇ ਸਰਦਾਰਾਂ ਦੀ, ਸਿੰਘਾਂ ਦੀ, ਉਹ ਟੀਮ ਆ ਰਹੀ ਆ। ਬਾਕੀ ਵੀ ਇੱਕ ਡੀਏਵੀ ਹੈਗੇ ਬਠਿੰਡਾ ਦੀ ਟੀਮ ਆ, ਤੇ ਸਾਡੀ ਆਪਦੀ ਆ ਯੂਥ ਕਬੱਡੀ ਕਲੱਬ ਆ ਇੱਕ ਉਹ ਹੈਗੀ ਆ, ਇੱਕ ਯੰਗ ਕਬੱਡੀ ਕਲੱਬ ਆ, ਇੱਕ ਹਰਜੀਤ ਬਾਜਾਖਾਨਾ ਕਬੱਡੀ ਕਲੱਬ, ਇੱਕ ਹੈਗਾ ਸਾਧੂ ਸਿੰਘ ਵਾਲਾ ਜੀ ਸ਼ੰਕਰਾਪੁਰੀ ਕਬੱਡੀ ਕਲੱਬ, ਇੱਕ ਉਹਨਾਂ ਦੀ ਹੈ ਜੀ।
ਇਹ ਕਲੱਬ ਕਿੰਨੇ ਚਿਰ ਤੋਂ ਸੇਵਾ ਕਰ ਰਹੀ ਹੈ?
ਇਹ ਸਾਨੂੰ ਜੀ ਦੋ ਹਜ਼ਾਰ ਗਿਆਰਾਂ ਤੋਂ ਅਸੀਂ ਕਲੱਬ ਓਪਨ ਕੀਤੀ ਸੀਗੀ। ਪਹਿਲਾਂ ਅਸੀਂ ਉੱਥੇ ਕੈਨੇਡਾ 'ਚ ਕੱਪ ਕਰਾਉਣੇ ਹੁੰਦੇ, ਉੱਥੇ ਉੱਥੇ ਟੀਮ ਬਣਾਈ ਹੋਈ ਆ। ਇੱਥੋਂ ਆਪਾਂ ਲੋਕਲ ਪਲੇਅਰ ਲੈ ਕੇ ਜਾਂਦੇ ਹਾਂ ਆਪਣੇ ਜਿੰਨੇ ਵੀ ਆਪਣੇ ਏਰੀਏ 'ਚੋਂ ਲੈ ਕੇ ਗਏ, ਜਿੱਦਾਂ ਬਿੰਦੂ ਹੋ ਗਿਆ, ਇੱਕ ਮੁੰਡਾ ਸ਼ਾਕਾ ਮੋਠਾਂ ਵਾਲੇ ਦਾ ਹੋ ਗਿਆ, ਇੱਧਰੋਂ ਸੋਹਣੀ ਵਕੀਲਾਂ ਵਾਲੇ ਦਾ, ਲੋ ਆਪਣੇ ਇੱਧਰੋਂ ਲੈ ਕੇ ਗਏ ਆ। ਜੇ ਜਿਹੜੇ ਵੀ ਪਲੇਅਰ ਆਪਣੇ ਡਿਜ਼ਰਵ ਕਰਦੇ ਆ ਤੇ ਕੁਆਲੀਫਾਈ ਕਰਦੇ, ਉਹ ਲੈ ਕੇ ਜਾਂਦੇ ਸਾਰੇ।
ਸਰ, ਇਸ ਤੋਂ ਇਲਾਵਾ ਕੋਈ ਸਮਾਜ ਸੇਵਾ ਦੇ ਕੰਮ ਕਰਦੀ ਤੁਹਾਡੀ ਸੰਸਥਾ?
ਤੇ ਇਕੱਲੇ ਜੀ ਸਿਰਫ ਇਹ ਯੂਥ ਲਈ ਕਰ ਰਹੇ ਜੀ, ਜਿਹੜਾ ਯੂਥ ਨੂੰ ਨਾਲ ਜੋੜਨ ਦਾ ਜ਼ਿਆਦਾ ਕਰ ਰਹੇ ਆ।
ਯੂਥ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਹੈ ਜੀ, ਵੱਧ ਤੋਂ ਵੱਧ ਆਪਣੇ ਖੇਡਾਂ ਦੇ ਨਾਲ ਜੁੜੋ। ਜੇ ਖੇਡਾਂ ਨਾਲ ਜੁੜਦੇ ਆ, ਤੁਹਾਡੀ ਸਿਹਤ ਸਹੀ ਹੈਗੀ ਆ, ਤੇ ਆਟੋਮੈਟਿਕਲੀ ਤੁਸੀਂ ਆਪਣੇ ਪੋਜ਼ਿਟਿਵ ਹੀ ਸੋਚੋਗੇ, ਨੈਗੇਟਿਵ ਨਹੀਂ ਸੋਚੋਗੇ ਜੀ।
ਸਰ, ਇੱਕ ਨਸ਼ਿਆਂ ਦਾ ਬੜਾ ਦੌਰ ਚੱਲ ਰਿਹਾ, ਤੁਹਾਨੂੰ ਪਤਾ ਪੂਰਾ ਦਰਿਆ ਵਗ ਰਿਹਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਇਹੀ ਹੈ, ਜੇ ਆਪਣੇ ਖੇਡਾਂ ਕਰਾਵਾਂਗੇ ਤੇ ਜਾਗਰੂਕ ਲੋਕੀ ਹੋਣਗੇ, ਆਪਣੇ ਜਿੰਨਾ ਵੀ ਹੈਗਾ ਹੈ ਯੰਗ ਸਟਾਰ ਹੈ, ਯੂਥ ਹੈਗਾ ਆ, ਫਿਰ ਨਾਲ ਹੋ ਕੇ ਤੁਰੂਗਾ। ਤੁਸੀਂ ਸ਼ਾਇਦ ਦੇਖਿਆ ਹੋਵੇ, ਇੱਕ ਮੁੰਡਾ ਆਪਣੇ ਪਿੰਕਾ ਜਰਗ ਵਾਲਾ ਆ, ਉਹਨੇ ਇੱਕ ਸ਼ੁਰੂ ਕੀਤਾ ਜੀ ਕੰਮ ਆਪਣੇ ਨਾਲ ਯੂਥ ਨੂੰ ਲੈ ਕੇ। ਉਹ ਸਾਰੇ ਲੋਕਾਂ ਨੂੰ ਯਾਨੀ ਕਿ ਵਰਲਡ ਵਾਈਡ ਪਤਾ ਲੱਗ ਗਿਆ ਜੀ ਬੰਦਾ ਉਹ ਕੰਮ ਕਰ ਰਿਹਾ ਆ। ਅਸੀਂ ਵੀ ਇਹੀ ਉਮੀਦ ਕਰਦੇ ਹਾਂ ਵੀ ਲੋਕੀ ਆਪਣੇ ਜਿੰਨੇ ਵੀ ਹੈਗੇ ਨਾਲ ਆਪਣੇ ਯੰਗਸਟਰ ਜੁੜਨ, ਯੂਥ ਜੁੜੇ ਤੇ ਵੱਧ ਤੋਂ ਵੱਧ ਆਪਾਂ ਨਸ਼ੇ ਨੂੰ ਮੁਕਤ ਕਰ ਸਕੀਏ।
ਸਰ, ਇਹ ਮੈਚ ਕਿੰਨੇ ਵਜੇ ਸ਼ੁਰੂ ਹੋਣਗੇ ਤੇ ਕਿੰਨੇ ਵਜੇ ਖਤਮ ਕੀਤੇ ਜਾਣਗੇ?
ਇਹ ਮੈਚ ਜੀ ਆਪਾਂ ਟਰਾਈ ਕੀ ਕਰਾਂਗੇ ਜੀ ਗਿਆਰਾਂ ਵਜੇ ਸ਼ੁਰੂ ਕਰਨ ਦੀ ਤੇ ਛੇ ਵਜੇ ਖਤਮ ਕਰਨ ਦੀ।
ਇਹਦੇ ਵਿੱਚ ਜੋ ਦਰਸ਼ਕ ਆਉਣਗੇ, ਉਹਨਾਂ ਵਾਸਤੇ ਵੀ ਕੁਝ ਇਨਾਮ ਵਗੈਰਾ ਰੱਖੇ ਗਏ ਹੈ?
ਬਿਲਕੁਲ ਜੀ, ਦਰਸ਼ਕਾਂ ਲਈ ਹੈਗੇ ਇਨਾਮ ਆਪਣੇ ਵੀਹ ਹੈਗੇ ਸਾਈਕਲ ਹੈਗੇ ਆ ਤੇ ਇਹ ਦੋ ਐਲ ਸੀ ਡੀਆਂ ਹੈਗੀਆਂ ਆ। ਉਹਨਾਂ ਦੇ ਕੂਪਨ ਹੈਗੇ ਆ ਜੀ ਆਪਣੇ, ਦੇਵਾਂਗੇ ਕੂਪਨ। ਗੇਟ ਤੇ ਇੱਕ ਬੰਦਾ ਖੜਾ ਹੋਊਗਾ ਤੇ ਕੂਪਨ ਦਾ ਟਾਈਮ ਹੈਗਾ ਦਸ ਤੋਂ ਬਾਰਾਂ, ਬਾਰਾਂ ਵਜੇ ਤੋਂ ਬਾਅਦ ਕੂਪਨ ਨਹੀਂ ਦਿੱਤਾ ਜਾਊਗਾ। ਤੇ ਉਹ ਜਿਹੜਾ ਹੈਗੇ ਕੂਪਨ ਵੰਡ ਕੇ ਤੇ ਪਹਿਲੇ ਅਸੀਂ ਜਾਂ ਪੰਜ ਜਾਂ ਦਸ ਸਾਈਕਲ ਕੱਢਾਂਗੇ ਇੱਕ ਵਜੇ, ਫਿਰ ਉਸ ਤੋਂ ਬਾਅਦ 'ਚ ਪੰਜ, ਫਿਰ ਦੋ ਘੰਟੇ ਬਾਅਦ ਪੰਜ, ਫਿਰ ਦੋ ਘੰਟੇ ਬਾਅਦ, ਤੇ ਫਾਈਨਲ ਮੈਚ ਤੋਂ ਪਹਿਲਾਂ ਕੱਢਾਂਗੇ ਜਿਹੜੀ ਐਲ ਸੀ ਡੀ ਹੋਈ।
ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹੀ ਅਪੀਲ ਕਰਦੇ ਜੀ, ਵੱਧ ਤੋਂ ਵੱਧ ਆਓ ਤੇ ਆ ਕੇ ਕੱਪ ਦੀ ਰੌਣਕ ਵਧਾਓ ਤੇ ਇਹੀ ਕੁਛ ਮੈਸੇਜ ਹੈ ਜੀ, ਬਿਲਕੁਲ।